ਪੰਜਾਬ ਸਰਕਾਰ ਦੇ ਵੱਲੋਂ ਬੀਤੀ ਦਿਨੀ ਬਿਜਲੀ ਦਰਾਂ ਦੇ ਵਿੱਚ ਕੀਤੇ ਵਾਧੇ ਨੇ ਉਦਯੋਗਪਤੀਆਂ ਦੀਆਂ ਚਿੰਤਾਵਾਂ ਹੋਰ ਵੀ ਜ਼ਿਆਦਾ ਵਧਾ ਦਿੱਤੀਆਂ ਨੇ। ਗੱਲ ਕਰੀਏ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿਖੇ ਪੈਂਦੀਆਂ ਪੈਂਦੀ ਹੋਈ ਏਸ਼ੀਆ ਦੀ ਸਭ ਤੋਂ ਵੱਡੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੀ, ਤਾਂ ਸਰਕਾਰ ਦੇ ਵੱਲੋਂ ਬਿਜਲੀ ਦਰਾਂ ਦੇ ਵਿੱਚ ਕੀਤੇ ਵਾਧੇ ਤੇ ਉਦਯੋਗਪਤੀਆਂ ਦਾ ਕਹਿਣਾ ਹੈ ਕਿ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਤੇ ਪਹਿਲਾਂ ਹੀ ਸੰਕਟ ਹੈ ਅਤੇ ਘਾਟੇ ਦੇ ਵਿੱਚ ਚੱਲ ਰਹੀ ਹੈ। ਹੁਣ ਬਿਜਲੀ ਦਰਾਂ ਦੇ ਵਿੱਚ ਵੀ ਵਾਧੇ ਤੋਂ ਬਾਅਦ ਦਾ ਇੰਡਸਟਰੀ ਬੰਦ ਹੀ ਹੋ ਜਾਵੇਗੀ। ਪੰਜਾਬ ਸਰਕਾਰ ਨੂੰ ਬਿਜਲੀ ਦਰਾਂ ਦੇ ਵਿੱਚ ਵਾਧਾ ਕਰਨ ਤੋਂ ਪਹਿਲਾਂ ਇੰਡਸਟਰੀ ਨੂੰ ਬਚਾਉਣ ਦੇ ਲਈ ਇੱਕ ਵਾਰ ਸੋਚਣਾ ਚਾਹੀਦਾ ਸੀ।
ਦੇਖੋ ਜੀ, ਇਹ ਫੈਸਲਾ ਵੈ- ਵੈਸੇ ਤਾਂ ਬਹੁਤ ਗਲਤ ਲਿੱਤਾ ਸਰਕਾਰ ਨੇ। ਇੰਡਸਟਰੀ ਪਹਿਲੇ ਹੀ ਬਹੁਤ ਜ਼ਿਆਦਾ ਕ੍ਰਾਈਸਿਸ ਹੈਗੀ। ਸਾਨੂੰ ਪਤਾ ਅਸੀਂ ਲੋਕ ਕਿਵੇਂ ਸਰਵਾਈਵ ਕਰ ਰਹੇ ਇੰਡਸਟਰੀ ਨੂੰ। ਇੱਕ ਤਾਂ ਮੈਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਹੈਗਾ, ਪਹਿਲੇ ਸਾਡੇ 'ਤੇ ਗੈਸ ਦਾ ਆ ਰਿਹਾ ਹੈਗਾ, ਇੱਕ ਤਾਂ ਤੁਹਾਨੂੰ ਪਤਾ ਹੀ ਹੋਊਗਾ, ਜਿਵੇਂ ਅਸੀਂ ਇੰਡਸਟਰੀ ਕੋਲੇ ਚਲਾ ਰਹੇ ਹੈਗੇ ਅਤੇ ਉਹ ਸਾਨੂੰ ਧੱਕਾ ਕੀਤਾ ਜਾ ਰਿਹਾ ਵੀ ਤੁਸੀਂ ਗੈਸ 'ਤੇ ਆਓ। ਅਸੀਂ ਗੈਸ 'ਤੇ ਆਉਣ ਨੂੰ ਤਿਆਰ ਹੈ, ਪਰ ਗੈਸ ਦੀ ਕੀਮਤਾਂ ਹੀ ਇੰਨੀਆਂ ਜ਼ਿਆਦਾ ਨੇਗੀਆਂ ਕਿ ਅਸੀਂ ਉਹ ਨਹੀਂ ਸਰਵਾਈਵ ਕਰ ਪਾ ਰਹੇ ਹੈਗੇ। ਅਤੇ ਸਰਕਾਰ ਨੇ ਸਾਡੇ ਉੱਤੇ ਜਿਹੜਾ ਬਿਜਲੀ ਦਾ ਰੇਟ ਵਧਾ ਕੇ ਥੋਪਤਾ, ਉਹ ਨਾ ਇੰਡਸਟਰੀ ਜਮ੍ਹਾਂ ਠੱਪ ਹੋ ਜਾਊਗੀ ਜੀ। ਦੇਖੋ, ਸਾਡੇ ਸਭ ਤੋਂ ਛੋਟੀ ਇੰਡਸਟਰੀ ਹੈ, ਸਭ ਤੋਂ ਛੋਟੀ ਇੰਡਸਟਰੀ, ਅਸੀਂ ਘੱਟੋ ਘੱਟ ਚਾਲੀ ਪੰਜਾਹ ਪਰਿਵਾਰ ਪਾਲ ਰਹੇ ਹੈਗੇ, ਸਾਨੂੰ ਉਹ ਪਾਲਣੇ ਔਖੇ ਹੋਏ ਪਏ ਹੈਗੇ। ਪਹਿਲਾਂ ਸਾਡਾ ਗੈਸ ਦਾ ਰੌਲਾ ਸੀ, ਉੱਤੋਂ ਸਰਕਾਰ ਨੇ ਸਾਡੇ 'ਤੇ ਹੁਣ ਆਹ ਥੋਪਤਾ ਬਿਜਲੀ ਦਾ ਆਹ ਬਿਜਲੀ ਦੇ ਜਿਹੜੇ ਰੇਟ ਵਧਾਤੇ। ਸਾਡੀ ਤਾਂ ਇਹੀ ਰਿਕੁਐਸਟ ਹੈਗੀ ਸਰਕਾਰ ਨੂੰ ਵੀ ਇਹ ਜਿਹੜਾ ਬਿਜਲੀ ਦੇ ਰੇਟ ਵਧਾਏ ਨੇ, ਇਹਨੂੰ ਵਾਪਸ ਲਿੱਤੇ ਜਾਣ, ਨਹੀਂ ਤਾਂ ਸਾਡੀ ਇੰਡਸਟਰੀ ਜਮਾਂ ਹੀ ਬੰਦ ਹੋ ਜੂਗੀ ਜੀ। ਤਿੰਨ ਸੌ ਰੁਪਏ ਟਨ ਦੀ ਕੋਸਟਿੰਗ ਸਾਡੇ ਹੋਰ ਵੱਧ ਜਾਣੀ ਹੈ ਜੀ। ਅਸੀਂ ਤਾਂ ਪਹਿਲੇ ਹੀ ਬਿਲਕੁਲ ਐਟ ਪਰ 'ਤੇ ਚੱਲ ਰਹੇ ਹੈਗੇ ਇੰਡਸਟਰੀ, ਇਹਨਾਂ ਦੋ ਤਿੰਨ ਸੌ ਰੁਪਏ ਟਨ ਦੇ ਹੋਰ ਕੋਸਟਿੰਗ ਵੱਧ ਕੇ ਜਮਾਂ ਹੀ ਮਾਈਨਸ ਆ ਜਾਣਗੇ, ਇੰਡਸਟਰੀ ਬੰਦ ਹੋ ਜੂਗੀ ਜੀ।
ਦੇਖੋ ਜੀ, ਇਹਦੇ ਨਾਲ ਪੰਦਰਾਂ ਪੈਸੇ ਪਰ ਯੂਨਿਟ ਵਧਾਏ ਹੈ ਸਰਕਾਰ ਨੇ ਅਤੇ ਇਹ ਮੇਨ ਜੋ ਫਰਨਸ ਇੰਡਸਟਰੀ ਆ, ਉਹਦੇ 'ਚ ਮੇਨ ਬਿਜਲੀ ਦਾ ਹੀ ਰੋਲ ਹੈ। ਅਤੇ ਇੱਕ ਪੀਕ ਲੋਡ ਚਾਰਜ ਜਿਹੜੇ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਹੈ ਦੋ ਰੁਪਈਏ, ਉਹ ਵੀ ਵਧਾ ਤੇ ਹੈ। ਇਹਦੇ ਨਾਲ ਢਾਈ ਤਿੰਨ ਸੌ ਰੁਪਏ ਟਨ ਦਾ ਖਰਚਾ ਵੱਧ ਜਾਣਾ ਅਤੇ ਇੰਡਸਟਰੀ ਪਹਿਲਾਂ ਹੀ ਕ੍ਰਾਈਸਿਸ 'ਚ ਚੱਲ ਰਹੀ ਹੈ। ਜੇ ਗੌਰਮੈਂਟ ਇਹ ਰੇਟ ਨਾ ਵਧਾਵੇ ਤਾਂ ਇੰਡਸਟਰੀ ਸਰਵਾਈਵ ਕਰ ਜੂ। ਪਹਿਲਾਂ ਹੀ ਬੜੇ ਮੁਸ਼ਕਿਲ ਦੌਰ 'ਚੋਂ ਪੰਜਾਬ ਦੀ ਇੰਡਸਟਰੀ ਗੁਜ਼ਰ ਰਹੀ ਹੈ। ਹੁਣ ਗੌਰਮੈਂਟ ਕੁਛ ਪੋਲੂਸ਼ਨ ਬੋਰਡ ਵੱਲੋਂ ਬੜੀ ਸਖਤੀ ਹੋਈ ਹੈ ਵੀ ਪੀ ਐਨ ਜੀ ਗੈਸ ਰੋਲਿੰਗ ਮਿੱਲਾਂ ਚਲਾਈ ਜਾਵੇ, ਕੋਲਾ ਬੰਦ ਕਰਕੇ। ਅਸੀਂ ਰਿਪਰੈਜ਼ੈਂਟ ਸਾਡਾ ਸਰਕਾਰ ਨੂੰ ਵੀ ਮਿਲਿਆ, ਪੋਲੂਸ਼ਨ ਬੋਰਡ ਨੂੰ ਵੀ ਮਿਲਿਆ ਐਸਰਾ ਵੱਲੋਂ। ਉਹਨਾਂ ਨੂੰ ਦੱਸਿਆ ਵੀ ਹੈ ਵੀ ਜਿਹੜਾ ਕੋਲੇ ਦਾ ਪੋਲੂਸ਼ਨ ਹੈ ਸਿਰਫ ਤਿੰਨ ਪਰਸੈਂਟ ਹੈ, ਜਿਹੜਾ ਰੋਡ ਪੋਲੂਸ਼ਨ, ਵਹੀਕਲ ਪੋਲੂਸ਼ਨ ਹੈ ਉਹ ਪੈਂਹਠ ਪਰਸੈਂਟ ਹੈ। ਇਹ ਪਹਿਲਾਂ ਗੌਰਮੈਂਟ ਉੱਧਰ ਧਿਆਨ ਦੇਵੇ ਪੈਂਹਠ ਪਰਸੈਂਟ ਵੱਲ, ਤਿੰਨ ਪਰਸੈਂਟ ਨਾਲ ਦਾ ਧਿਆਨ ਦੇ ਕੇ ਇੱਧਰ ਸਖਤੀ ਕਰ ਰਿਹਾ, ਇੰਡਸਟਰੀ ਬੰਦ ਹੋ ਜੂ, ਚੱਲਣੀ ਨਹੀਂ ਹੈ, ਕਿਉਂਕਿ ਗੈਸ ਬਹੁਤ ਮਹਿੰਗੀ ਪੈ ਰਹੀ ਹੈ, ਰੇਟ ਬਹੁਤ ਜ਼ਿਆਦਾ ਨੇ। ਜਦੋਂ ਗੈਸ ਇੱਥੇ ਲੱਗੀ ਸੀ ਗੋਬਿੰਦਗੜ੍ਹ, ਸਾਰਿਆਂ ਨੇ ਬੜੇ ਚਾਅ ਨਾਲ ਲਗਾਈ ਸੀ, ਵੀਹ ਬਾਈ ਰੁਪਈਏ ਰੇਟ ਸੀਗਾ, ਉਹਦਾ ਰੇਟ ਚੁਰੰਜਾ ਰੁਪਏ ਤੱਕ ਚਲੇ ਗਿਆ ਸੀ।
ਹੁਣ ਉਹ ਚੁਤਾਲੀ ਰੁਪਏ ਹੈ। ਅਸੀਂ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਵੀ ਗੈਸ ਵਾਲੀ ਇੱਥੇ ਇੱਕੋ ਹੀ ਕੰਪਨੀ ਹੈ, ਉਹਦੀ ਮੋਨੋਪੋਲੀ ਹੈ ਖੰਨਾ।